ਸਤਿ ਸ਼੍ਰੀ ਅਕਾਲ ਜੀ, Mandeep Sekhon 3582 YouTube channel ਆਪ ਜੀ ਦੀ ਕਚਹਿਰੀ ਵਿੱਚ ਬਲੌਗ ਲੈ ਕੇ ਹਾਜ਼ਰ ਹੋਇਆ ਜੀ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ, ਤਾਂ ਜੋ ਮੇਰਾ ਹੌਸਲਾ ਵੱਧ ਸਕੇ। ਸਾਧ ਸੰਗਤ ਜੀ, ਜੇ ਮੇਰੇ ਤੋਂ ਕੋਈ ਵੀਡੀਓ ਦੇ ਵਿੱਚ ਗਲਤੀ ਫਲਤੀ ਵੱਧ ਘੱਟ ਬੋਲਿਆ ਚੱਲਿਆ ਗਿਆ ਹੋਵੇ ਤਾਂ ਆਪ ਜੀ ਦਾ ਅਣਜਾਣ ਬੱਚਾ ਸਮਝ ਕੇ ਮਾਫ ਕਰਨਾ ਜੀ। ਸਾਧ ਸੰਗਤ ਜੀ, ਅਸੀਂ ਖਾਲਿਸਤਾਨ ਦੀ ਡਿਮਾਂਡ ਤਾਂ ਕਰਦੇ ਹੈਗੇ, ਖਾਲਿਸਤਾਨ ਦੇ ਮੈਂ ਵਿਰੋਧੀ ਨਹੀਂ ਹੈਗਾ। ਖਾਲਿਸਤਾਨ ਮੈਂ ਕਹਿੰਦਾ ਬਣੇ, ਠੀਕ ਆ, ਵਧੀਆ ਗੱਲ ਆ, ਉਹਦਾ ਅਸੀਂ ਸਮਰਥਨ ਕਰਦੇ ਹਾਂ। ਪਰ ਸਾਧ ਸੰਗਤ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਖਾਲਿਸਤਾਨ ਜੋ ਆਪਣੇ ਪੰਜਾਬੀ ਸਿੱਖ ਵੀਰ ਬਾਹਰਲੀਆਂ ਸਟੇਟਾਂ 'ਚ ਬੈਠਾ, ਉਹਦੇ ਭੈਣ ਭਾਈ, ਬੱਚੇ ਅਤੇ ਮਾਂ ਬਾਪ ਔਰ ਉਸ ਵੀਰ ਦੇ ਰਖਵਾਲੀ ਲਈ ਆਪਾਂ ਕੀ ਇੰਤਜ਼ਾਮ ਕਰਿਆ? ਮੈਂ ਕੋਈ ਐਸਾ ਬੰਦਾ ਨਹੀਂ ਹੈਗਾ, ਮੈਂ ਇੱਕ ਸੰਘਰਸ਼ੀ ਔਰ ਕੁਰਬਾਨੀ ਵਾਲੇ ਪਰਿਵਾਰ ਦੇ ਵਿੱਚ ਪੈਦਾ ਹੋਇਆ ਹੋਇਆ ਬੱਚਾ ਹਾਂ। ਮੇਰੇ ਦਾਦਾ ਜੀ ਜੇਲ੍ਹਾਂ ਕੱਟਦੇ ਰਹੇ ਨੇ, ਸੰਘਰਸ਼ ਕਰਦੇ ਰਹੇ ਨੇ ਮੇਰੇ ਦਾਦਾ ਜੀ। ਜੋ ਸਰਕਾਰ ਐਮਰਜੈਂਸੀ ਲਾਈ, ਜਦ ਮੇਰੇ ਦਾਦਾ ਜੀ ਉਹਨਾਂ ਨੇ, ਸਾਡੇ ਪਿੰਡ ਦੇ ਬਜ਼ੁਰਗਾਂ ਨੇ ਬਹੁਤ ਨੇ ਜੇਲ੍ਹਾਂ ਕੱਟੀਆਂ। ਹੋਰ ਮੋਰਚਾ ਲੱਗਿਆ, ਮੇਰੇ ਦਾਦਾ ਜੀ ਸਰਦਾਰ ਬਖਸ਼ੀਸ਼ ਸਿੰਘ ਜੀ ਨੇ ਜੇਲ੍ਹਾਂ ਕੱਟੀਆਂ। ਹਾਂਜੀ, ਹੋਰ ਨਾਲ ਬੰਦੇ ਸੀਗੇ ਸਾਡੇ ਪਿੰਡ ਦੇ, ਉਹਨਾਂ ਨੇ ਨਾਲ ਜੇਲ੍ਹਾਂ ਕੱਟੀਆਂ ਮੇਰੇ ਦਾਦਾ ਬਖਸ਼ੀਸ਼ ਸਿੰਘ ਜੀ ਨਾਲ। ਮੇਰੇ ਫਾਦਰ ਸਾਹਿਬ ਜੀ ਜਥੇਦਾਰ ਅਜੈਬ ਸਿੰਘ ਜੀ 84 'ਚ ਪੁਲਿਸ ਨੇ ਚੱਕ ਲਏ, ਕੁੱਟ-ਕੁੱਟ ਬੁਰਾ ਹਾਲ ਕਰਤਾ, ਚੱਡੇ ਪਾੜ ਤੇ। ਨਹੀਂ ਯਕੀਨ ਤਾਂ ਦਵਿੰਦਰ ਸਿੰਘ ਖੱਟੜਾ ਤੋਂ ਪੁੱਛੋ, ਰਣਵੀਰ ਸਿੰਘ ਖੱਟੜਾ ਤੋਂ ਪੁੱਛੋ, DR ਵਾਲਿਆਂ ਤੋਂ, ਬਿਕਰਮਜੀਤ ਸਿੰਘ ਖਾਲਸੇ ਤੋਂ ਪੁੱਛੋ, ਸੰਤਾ ਸਿੰਘ ਉਮੈਦਪੁਰ ਤੋਂ ਪੁੱਛੋ, ਜਗਜੀਵਨ ਸਿੰਘ ਖੀਰਨੀਆਂ ਤੋਂ ਪੁੱਛੋ। ਹਾਂਜੀ, ਪੁੱਛੋ ਸਹੀ ਤੁਸੀਂ ਕਿਸੇ ਤੋਂ, ਜੇ ਮੈਂ ਝੂਠ ਬੋਲਦਾ ਮੇਰੇ ਪਿੰਡ ਆ ਕੇ ਪੁੱਛੋ ਵੀ ਜਥੇਦਾਰ ਨੇ ਜੇਲ੍ਹਾਂ ਕੱਟੀਆਂ ਨੇ ਕਿ ਨਹੀਂ ਕੱਟੀਆਂ, ਅਜੈਬ ਸਿੰਘ ਨੇ, ਬਖਸ਼ੀਸ਼ ਸਿੰਘ ਨੇ ਕੱਟੀਆਂ ਕਿ ਨਹੀਂ ਕੱਟੀਆਂ, ਅਜੈਬ ਸਿੰਘ ਦਾ ਕੀ ਹਾਲ ਕਰਿਆ ਸੀ। ਸਾਧ ਸੰਗਤ ਜੀ, ਅਸੀਂ ਛੋਟੇ ਛੋਟੇ ਬੱਚੇ ਸੀ, ਸਾਡਾ ਸਾਰਾ ਕੁਝ ਬਰਬਾਦ ਹੋ ਗਿਆ ਸੀ, ਖੇਤੀ ਸਾਡੀ ਬਰਬਾਦ ਹੋ ਗਈ ਸੀ, ਪੜ੍ਹਾਈ ਸਾਡੀ ਬਰਬਾਦ ਹੋ ਗਈ ਸੀ। 1 ਸਾਲ 5 ਮਹੀਨੇ ਬਾਅਦ ਮੇਰੇ ਫਾਦਰ ਸਾਹਿਬ ਘਰ ਆਏ ਸੀ, ਸਾਨੂੰ ਮਿਲਣ ਨਹੀਂ ਸੀ ਦਿੰਦੇ ਜੇਲ੍ਹ ਦੇ ਵਿੱਚ, ਮੁਲਾਕਾਤ ਨਹੀਂ ਸੀ ਸਾਡੀ ਹੋਣ ਦਿੰਦੇ। 1 ਸਾਲ 5 ਮਹੀਨੇ ਬਾਅਦ ਜ਼ਮਾਨਤ 'ਤੇ ਘਰ ਬਾਹਰ ਆਏ ਸੀ ਤਾਂ ਅਸੀਂ ਮਿਲੇ ਸੀ, ਫੇਰ ਕੇਸ ਚੱਲਿਆ। ਖੜ੍ਹਦਾ ਨਹੀਂ ਕੋਈ ਸਾਧ ਸੰਗਤ ਜੀ ਨਾਲ। ਫਿਰ ਆਪਾਂ ਜਿਹੜਾ ਮੈਂ ਕਹਿੰਦਾ ਬਣੇ, ਮੈਂ ਵਿਰੋਧੀ ਨਹੀਂ। ਆਪਾਂ ਦੇਖੋ ਪਹਿਲਾਂ ਆਪਣਾ ਬੇਸ ਕੈੜਾ ਕਰੋ, ਫੇਰ ਇਹ ਗੱਲ ਕਰੋ। ਆਪਾਂ ਤੁਸੀਂ ਮੈਨੂੰ ਇਹ ਦੱਸੋ ਵੀ ਆਪਣੇ 13 ਸੀਟਾਂ ਨੇ MP ਦੀਆਂ, ਸੈਂਟਰ 'ਚ ਖੜ੍ਹਨ ਜੋਗੇ ਉਹ 13 ਸੀਟਾਂ MP ਦੀਆਂ ਨੇ। 13 ਸੀਟਾਂ 'ਚੋਂ ਆਪਾਂ ਕਿੰਨੀਆਂ ਸੀਟਾਂ ਆਪਾਂ ਜਿਤਾਈਆਂ ਨੇ ਖੇਤਰੀ ਪਾਰਟੀ ਨੂੰ?
ਜੇ ਖੇਤਰੀ ਪਾਰਟੀ ਤਕੜੀ ਹੋਊਗੀ ਤਾਂ ਤੁਹਾਡਾ ਬੇਸ ਤਕੜਾ ਹੋਊਗਾ। ਆਪਾਂ ਨੈਸ਼ਨਲ ਪਾਰਟੀਆਂ ਦੇ ਮਗਰ ਲੱਗੇ ਫਿਰਦੇ ਹਾਂ। ਨੈਸ਼ਨਲ ਪਾਰਟੀਆਂ ਦੇ ਕੀ ਕੀ ਉਹਨਾਂ ਨੂੰ ਪੰਜਾਬ ਨਾਲ ਕੋਈ ਉਹ ਨਹੀਂ। ਪੰਜਾਬ ਨਾਲ ਸਿਰਫ ਜੇ ਲੈਣਾ ਦੇਣਾ ਖੇਤਰੀ ਪਾਰਟੀ ਦਾ। ਖੇਤਰੀ ਪਾਰਟੀ ਕੋ ਤੁਸੀਂ 10 ਸੀਟਾਂ ਹੀ ਦੇ ਦਿਓ, 13 ਨਾ ਦਿਓ, 10 ਦੇ ਦਿਓ, ਉਹ ਦੂਜੀਆਂ ਪਾਰਟੀਆਂ ਹੀ ਭੱਜੀਆਂ ਫਿਰਨਗੀਆਂ, ਸਾਨੂੰ ਸਮਰਥਨ ਦਿਓ, ਅਸੀਂ ਤੁਹਾਡੀਆਂ ਮੰਗਾਂ ਮੰਨਦੇ ਹਾਂ। ਆਪਾਂ ਸੀਟਾਂ ਕਦੇ 3, ਕਦੇ 2, ਕਦੇ 5, ਕਦੇ 4 ਐਕਣ ਦਿੰਦੇ ਹਾਂ ਖੇਤਰੀ ਪਾਰਟੀਆਂ ਨੂੰ, ਦੂਜੀ ਦੇ ਝੋਲੀ ਨੈਸ਼ਨਲ ਪਾਰਟੀਆਂ ਦੇ ਵੱਧ ਪਾ ਦਿੰਦੇ ਹਾਂ। ਉਹ 'ਚ ਆਪਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਜੇ ਆਪਣੀ ਖੇਤਰੀ ਪਾਰਟੀ ਤਕੜੀ ਹੈ ਤਾਂ ਆਪਣਾ ਡੰਡਾ ਤਕੜਾ। ਹੁਣ ਐਤਕੀ ਉਹ ਦੇਖ ਲਓ, ਸਰਕਾਰ ਦੇ ਫਿਰਦੇ ਤੀ ਭੱਜੇ ਬਣਾਉਣ ਨੂੰ ਸੈਂਟਰ ਦੇ ਵਿੱਚ, ਸਾਨੂੰ ਆਹ ਸਮਰਥਨ ਦਿਓ ਜੀ, ਸਾਨੂੰ ਆਹ ਸਮਰਥਨ ਦਿਓ। ਜੇ ਆਪਣੀ ਖੇਤਰੀ ਪਾਰਟੀ ਕੋਲ 10 ਸੀਟਾਂ ਹੁੰਦੀਆਂ ਤਾਂ ਉਹ ਮਗਰ ਫਿਰਦੇ ਵੀ ਅਸੀਂ ਤੁਹਾਡੀਆਂ ਮੰਗਾਂ ਮੰਨਦੇ ਹਾਂ, ਡੰਡੇ ਨਾਲ ਮਨਾਉਂਦੇ। ਖੇਤਰੀ ਪਾਰਟੀ ਦਾ ਅਸੀਂ ਕਮਜ਼ੋਰ ਕਰਦੇ ਹਾਂ। ਪਹਿਲਾਂ ਆਪਣੇ ਬੇਸ ਬਣਾਓ, ਫਿਰ ਇਹ ਗੱਲਾਂ ਆਪਾਂ ਕਰੀਏ। ਵੀਰ ਜੀ, ਕੋਈ ਖੜਦਾ ਨਹੀਂ ਮਗਰ, ਬਥੇਰੇ ਫਿਰਦੇ ਆ ਇੱਥੇ ਜਥੇਦਾਰ ਬਣੇ, ਅਸੀਂ ਜਥੇਦਾਰ ਹਾਂ ਜੀ, ਅਸੀਂ ਫਲਾਨਾ ਜੀ, ਧਮਕਾ ਜੀ। ਜਿਹਨੇ ਚੱਡੇ ਪੜਵਾਏ ਨੇ, ਜਿਨ੍ਹਾਂ ਦੇ ਬਜ਼ੁਰਗਾਂ ਨੇ, ਉਹਨਾਂ ਨੂੰ ਪੁੱਛ ਕੇ ਦੇਖੋ, ਅਜੇ ਤੱਕ ਤਾਬ ਨਹੀਂ ਆਏ। ਜੇ ਸਾਡੇ ਫਾਦਰ ਸਾਹਿਬ ਦੇ ਪੁਰਾ ਵੀ ਚੱਲਦਾ ਸੀ ਤਾਂ ਵੀ ਚੀਸਾਂ ਪੈਂਦੀਆਂ ਸੀ, ਕੰਮ ਕਰਨ ਜੋਗੇ ਨਹੀਂ ਛੱਡੇ ਉਹ। ਜੇ ਮੇਰੇ ਤੋਂ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦਾ ਜਾਚਕ ਹਾਂ, ਤੁਹਾਡਾ ਆਪਣਾ ਬੱਚਾ, ਮਾਫ ਕਰਨਾ। ਮਿਲਦੇ ਹਾਂ ਜੀ ਅਗਲੇ ਵਲੌਗ 'ਚ।